ਸਰਕਾਰ ਜਿੱਦ ਤੇ ਅੜੀ ਹੋਈ ਹੈ ਕਿ ਪੂੰਜੀਪਤੀਆਂ ਨੂੰ ਅਸੀਂ ਖੇਤੀ ਦੇ ਦੇਣੀ ਹੈ ਤੇ ਮਾਲਕ ਹੁੰਦੇ ਹੋਏ ਵੀ ਜਿਹੜੇ ਕਿਸਾਨ ਨੇ ਉਹ ਆਪਦੀ ਜ਼ਮੀਨ ਦੇ ਮਾਲਕ ਨਹੀਂ ਰਹਿਣਗੇ। ਪਰ ਲੋਕਤੰਤਰ ਦਾ ਧੁਰਾ, ਲੋਕਤੰਤਰ ਦਾ ਬੇਸ, ਲੋਕਤੰਤਰ ਦੀ ਜੜ ਹੈ ਪੰਚਾਇਤ। ਪੰਚਾਇਤ ਕੋਲੇ ਅਧਿਕਾਰ ਹੈ, ਪਿੰਡ ਦੇ ਲੋਕਾਂ ਕੋਲੇ ਅਧਿਕਾਰ ਨੇ ਕਿ ਉਹ ਗ੍ਰਾਮ ਸਭਾ ਬੁਲਾ ਸਕਦੇ ਆ। ਸਰਪੰਚ ਚਾਵੇ ਤਾਂ ਇੱਕ ਹਫ਼ਤੇ ਦੇ ਵਿੱਚ ਵਿੱਚ ਵਿਸ਼ੇਸ਼ ਹਾਲਾਤਾਂ 'ਚ ਆਪਣੇ ਪਿੰਡ ਦੀ ਗ੍ਰਾਮ ਸਭਾ ਬੁਲਾ ਸਕਦਾ। ਗ੍ਰਾਮ ਸਭਾ ਕੀ ਹੈ, ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਦੱਸਣਾ ਚਾਹੁੰਦਾ। ਹਰ ਇੱਕ ਪਿੰਡ ਦਾ ਜਿਹੜਾ ਵੋਟਰ ਹੈ, ਜਿਹੜਾ ਵੀ ਵੋਟਰ ਹੈ, ਚਾਹੇ ਉਹ ਦੁਕਾਨ ਕਰਦਾ ਹੈ, ਚਾਹੇ ਖੇਤੀ ਕਰਦਾ ਹੈ, ਚਾਹੇ ਖੇਤ ਮਜ਼ਦੂਰ ਹੈ, ਚਾਹੇ ਉਹਦਾ ਕੋਈ ਵੀ ਧੰਦਾ ਹੈ, ਉਹ ਬਾਈ ਡਿਫਾਲਟ ਯਾਨੀ ਕਿ ਆਪਣੇ ਆਪ ਹੀ ਉਸ ਹੈ। ਗ੍ਰਾਮ ਸਭਾ ਹਫਤੇ ਦਾ ਨੋਟਿਸ ਦੇ ਕੇ ਬੁਲਾਈ ਜਾਂਦੀ ਹੈ, ਇੱਕ ਹਫਤਾ ਮੁਨਿਆਦੀ ਕਰਾਈ ਜਾਂਦੀ ਹੈ ਕਿ ਇੰਨੀ ਤਰੀਕ ਨੂੰ ਇੰਨੇ ਵਜੇ ਗ੍ਰਾਮ ਸਭਾ ਬੁਲਾਈ ਜਾਊਗੀ, ਉੱਥੇ ਪਿੰਡ ਦੇ ਸੰਬੰਧੀ ਫੈਸਲੇ ਲਏ ਜਾਣਗੇ। ਗ੍ਰਾਮ ਸਭਾ ਜਿਹੜੀ ਹੈ ਉਹਦੇ ਕੋਲੇ ਅਧਿਕਾਰ ਹੈ ਕਿ ਉਹ ਆਪਦੇ ਪਿੰਡ ਸੰਬੰਧੀ ਫੈਸਲਾ ਲਵੇ। ਬਹੁਮਤ ਦੇ ਨਾਲ ਪਾਸ ਹੋ ਗਿਆ ਜਦੋਂ ਉਹ ਮਤਾ, ਤਾਂ ਪੰਚਾਇਤ ਦੇ ਕਾਰਵਾਈ ਰਜਿਸਟਰ 'ਚ ਉਹ ਦਰਜ ਹੋ ਜਾਂਦਾ। ਉਹਨੂੰ ਸੁਪਰੀਮ ਕੋਰਟ ਤੱਕ ਕੋਈ ਚੈਲੰਜ ਨਹੀਂ ਕਰ ਸਕਦਾ ਗ੍ਰਾਮ ਸਭਾ ਦੇ ਫੈਸਲੇ ਨੂੰ। ਬੇਸ ਹੈ ਇਹ, ਜੜ ਹੈ ਇਹ ਲੋਕਤੰਤਰ ਦੀ। ਤਾਂ ਅਸੀਂ ਹੱਦ ਤੱਕ ਕੋਸ਼ਿਸ਼ ਕਰ ਲਈ ਇਸ ਬਿੱਲ ਨੂੰ ਰੋਕਣ ਲਈ, ਸਰਕਾਰ ਦੀ ਜਿੱਦ ਨੂੰ ਤੋੜਨ ਲਈ, ਪਰ ਅਸੀਂ ਫਿਰ ਹੁਣ ਥੱਲੇ ਆ ਜਾਂਦੇ।